ਹਾਂਜੀ, ਅੱਜ ਕੱਲ੍ਹ instagram ਤੇ ਡਿਜ਼ਾਈਨ ਨੇ ਕਾਫੀ ਜ਼ਿਆਦਾ ਧੂਮ ਮਚਾਈ ਹੋਈ, ਸਭ ਨੂੰ ਇਹੀ ਡਿਜ਼ਾਈਨ ਚਾਹੀਦਾ। ਬਹੁਤ ਸੋਹਣੇ ਕਲਰ ਐਡ ਕੀਤੇ ਆਪਾਂ ਇਹਦੇ ਵਿੱਚ ਸਪੈਸ਼ਲ ਸਮਰ ਨੂੰ ਧਿਆਨ ਵਿੱਚ ਰੱਖਦੇ ਹੋਏ। ਬਹੁਤ ਸੋਹਣਾ ਇਹਨਾਂ ਦਾ ਨੈਕ ਡਿਜ਼ਾਈਨ ਬਣਿਆ ਤੇ ਦੁਪੱਟੇ ਤੇ ਵਰਕ ਆਊ, ਪਲੇਨ ਬਾਟਮ ਆਏਗੀ। ਐਂਡ ਇਹ ਵਾਲੇ ਪ੍ਰਿੰਟ ਵੀ ਬਹੁਤ ਜ਼ਿਆਦਾ ਪਿਆਰੇ, ਸਪੈਸ਼ਲ ਕਲਰ ਬਹੁਤ ਸੋਹਣੇ ਨੇ। ਸੈਮੀ ਸਟਿਚ ਹੁੰਦੇ ਨੇ ਇਹਨਾਂ ਦੇ ਨੈਕ ਲਾਈਨਸ ਉੱਪਰੋਂ ਐਂਡ ਸੇਮ ਪ੍ਰਿੰਟ ਦੇ ਵਿੱਚ ਦੁਪੱਟਾ ਆਊਗਾ ਤੇ ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਪਿਆਰੀ। ਜੇਕਰ ਤੁਸੀਂ ਛੋਟੀ ਮੋਟੀ ਪਾਰਟੀਜ਼ ਵਾਸਤੇ ਇਸ ਵਾਰ ਲੈਣਾ ਚਾਹੁੰਦੇ ਹੋ ਕੋਈ ਸੂਟ, ਤਾਂ ਇਹ ਵਾਲੇ ਲੈ ਸਕਦੇ ਹੋ ਸਿਲਕ ਦੇ ਵਿੱਚ ਤੇ ਔਰਗੈਂਜ਼ਾ ਦਾ ਦੁਪੱਟਾ। ਐਂਡ ਕਾਟਨ ਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਪ੍ਰਿੰਟ ਆਏ ਕਾਟਨ ਦੇ ਦੁਪੱਟਿਆਂ ਵਾਲੇ। ਸਪੈਸ਼ਲ ਤੁਸੀਂ ਡੇਲੀ ਵੇਅਰ ਵਾਸਤੇ ਯੂਜ਼ ਕਰਨਾ ਚਾਹੁੰਦੇ ਹੋ ਤਾਂ ਇਹ ਕਾਟਨ ਦੇ ਦੁਪੱਟਿਆਂ ਵਾਲੇ ਸੂਟ ਹੋਣਗੇ। ਨੈਕ ਲਾਈਨਸ ਬਣੀ ਹੋਈ, ਦੁਪੱਟੇ ਪ੍ਰਿੰਟ ਆਉਣਗੇ। ਇਸ ਤੋਂ ਇਲਾਵਾ ਪਾਕਿਸਤਾਨੀ ਸੂਟ ਔਰਗੈਂਜ਼ਾ ਦੇ ਵਿੱਚ ਆਏ, ਜਿਹੜੀਆਂ ਭੈਣਾਂ ਪਾਕਿਸਤਾਨੀ ਸੂਟਾਂ ਤੋਂ ਰਹਿ ਗਈਆਂ ਸੀ, ਇਸ ਵਾਰ ਤੁਸੀਂ ਲੈ ਸਕਦੇ ਹੋ। ਐਂਡ ਇਹ ਵਾਲੇ ਸੂਟ ਬਹੁਤ ਪਿਆਰੇ ਬਣੇ ਹੋਏ ਨੇ, ਬਹੁਤ ਸੋਹਣਾ ਇਹਨਾਂ ਤੇ ਹੈਂਡ ਵਰਕ ਐਮਬਰਾਇਡਰੀ ਆਊਗੀ, ਔਰਗੈਂਜ਼ਾ ਸਟੱਫ ਆਊਗਾ ਤੇ ਪਿਓਰ ਦੇ ਦੁਪੱਟੇ ਆਉਣਗੇ ਇਹਨਾਂ ਦੇ ਨਾਲ। ਇਹ ਆ ਜੀ ਬਨਾਰਸੀ ਸਟਾਈਲ ਦੇ ਵਿੱਚ, ਕਿਉਂਕਿ ਬਨਾਰਸੀ ਸਟਾਈਲ ਨੂੰ ਹਰ ਪ੍ਰਾਈਸ ਦੇ ਵਿੱਚ, ਹਰ ਡਿਜ਼ਾਈਨ ਦੇ ਵਿੱਚ ਪਸੰਦ ਕੀਤਾ ਜਾਂਦਾ। ਇਹ ਵੀ ਤੁਸੀਂ ਬਾਏ ਕਰ ਸਕਦੇ ਹੋ ਤੇ ਸਪੈਸ਼ਲ ਇਹਨਾਂ ਦੇ ਵੀ ਕਲਰ ਬਹੁਤ ਸੋਹਣੇ, ਇਹ ਵੀ ਸੈਮੀ ਸਟਿਚ ਹੋਣਗੇ। ਇਹਨਾਂ ਸਭ ਦੀ ਲੈਂਥ ਜਿਹੜੀ ਹੈਗੀ ਆ ਜੀ 45 46 ਤੱਕ ਰੈਡੀ ਹੋ ਜਾਊਗੀ। ਐਂਡ ਇਹ ਵਾਲੇ ਸੈਮੀ ਸਟਿਚ ਵੀ ਆਪਾਂ ਰੈਡੀ ਕੀਤੇ ਨੇ, ਇਹ ਵੀ ਤੁਸੀਂ ਆਪਣਾ ਨਾਪ ਦੇ ਕੇ ਲੈ ਸਕਦੇ ਹੋ। ਇਸ ਤੋਂ ਇਲਾਵਾ ਇਹ heavy party wear designer suit ਨੇ, ਪਿਓਰ ਦੇ ਦੁਪੱਟੇ ਆਉਣਗੇ, ਇਹ ਵੀ ਤੁਸੀਂ ਬਾਏ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਜ਼ਰੂਰ ਕਰਨਾ।